ਸਵਰਗੀ ਪਿਤਾ, ਯਿਸੂ ਮਸੀਹ ਦੇ ਪਵਿੱਤਰ ਸਾਮਰਥੀ ਜਲਾਲੀ ਨਾਮ ਵਿੱਚ ਕਿਰਪਾ ਦੇ ਸਿੰਘਾਸਨ ਦੇ ਸਾਹਮਣੇ ਸੁੰਦਰ ਚਰਨਾਂ ਵਿੱਚ ਸਜਦਾ ਕਰਦੇ, ਪਿਆਰੇ ਪਰਮੇਸ਼ਰ, ਇਬਰਾਨੀਆਂ ਚਾਰ ਦੇ ਬਾਰਾਂ ਵਿੱਚ ਲਿਖਿਆ, ਤੁਹਾਡਾ ਵਚਨ ਜਿਉਂਦਾ, ਗੁਣਕਾਰ ਅਤੇ ਦੋ ਧਾਰੀ ਤਲਵਾਰ ਦੇ ਨਾਲੋਂ ਵੀ ਤਿੱਖਾ ਹੈ। ਪ੍ਰਭੂ, ਅੱਜ ਦਾ ਵਚਨ ਤੁਹਾਡੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਅਦਭੁਤ ਰੀਤੀ ਦੇ ਨਾਲ ਕੰਮ ਕਰੇ। ਪਿਆਰੇ ਪਰਮੇਸ਼ਰ, ਜਿਸ ਤਰ੍ਹਾਂ ਤੁਹਾਡਾ ਵਚਨ ਜਿਉਂਦਾ ਹੈ ਔਰ ਲਾਈਫ ਦੇ ਮੁਰਦੇ ਹਿੱਸਾ ਪ੍ਰਭੂ ਤੇਰੇ ਜਿਉਂਦੇ ਵਚਨ ਦੇ ਦੁਆਰਾ ਜਿੰਦਾ ਹੋ ਜਾਣ, ਔਰ ਪ੍ਰਭੂ ਤੇਰੇ ਗੁਣਕਾਰ ਵਚਨ ਦੇ ਦੁਆਰਾ ਜ਼ਿੰਦਗੀਆਂ ਵਿੱਚੋਂ ਹਰ ਇੱਕ ਕਮੀ ਖਤਮ ਹੋ ਕੇ ਹਰ ਇੱਕ ਦੀ ਲਾਈਫ ਗੁਣਾਂ ਦੇ ਨਾਲ ਭਰ ਜਾਵੇ। ਔਰ ਪ੍ਰਭੂ, ਇਹਨਾਂ ਦੇ ਸਰੀਰਾਂ ਵਿੱਚ, ਇਹਨਾਂ ਦੇ ਪਰਿਵਾਰਾਂ ਵਿੱਚ, ਇਹਨਾਂ ਦੀਆਂ ਜ਼ਿੰਦਗੀਆਂ ਵਿੱਚ ਹਰ ਚੀਜ਼ ਜੋ ਤੇਰੇ ਵਚਨ ਦੇ ਉਲਟ ਇਹਨਾਂ ਦੇ ਨਾਲ ਜੁੜੀ ਹੋਈ ਹੈ, ਉਹ ਤੇਰੇ ਆਤਮਾ ਦੀ ਤਲਵਾਰ ਦੇ ਨਾਲ ਅੱਜ ਕੱਟ ਦਿੱਤੀ ਜਾਵੇ ਔਰ ਤੇਰਾ ਹੀ ਨਾਮ ਜਲਾਲ ਪਾਏ ਔਰ ਅੱਜ ਦਾ ਵਚਨ ਇਹਨਾਂ ਦੀ ਜ਼ਿੰਦਗੀ ਵਿੱਚ ਸੌ ਗੁਣਾ ਫਲ ਲੈ ਕੇ ਆਏ। ਯਿਸੂ ਦੇ ਨਾਮ ਚ ਮੰਗਦੇ ਹਾਂ, ਆਮੀਨ, ਆਮੀਨ। ਜ਼ੋਰ ਨਾਲ ਬੋਲੋ ਹਾਲੇਲੂਇਆ। ਹੱਥ ਉਠਾ ਕੇ ਤਾੜੀ ਵਜਾਓ ਪ੍ਰਭੂ ਦੀ ਮਹਿਮਾ ਦੇ ਲਈ। ਪੂਰਾ ਜ਼ੋਰ ਲਾ ਕੇ ਤਾੜੀ ਵਜਾਓ, ਹੋਰ ਜ਼ੋਰ ਨਾਲ। ਸੋ ਪਰਮੇਸ਼ਰ ਦਾ ਧੰਨਵਾਦ, ਜਿਸ ਪਰਮੇਸ਼ਵਰ ਨੇ ਸਾਡੀ ਜ਼ਿੰਦਗੀ 'ਚ ਸੁੰਦਰ ਸਮਾਂ ਦਿੱਤਾ ਕਿ ਆਪਾਂ ਸਭ ਜਗ੍ਹਾ ਤੇ ਇਕੱਠੇ ਹੋ ਕੇ ਪ੍ਰਭੂ ਦੀ ਮਹਿਮਾ ਕਰਦੇ ਹਾਂ। ਔਰ ਜਦ ਪ੍ਰਭੂ ਦੇ ਲੋਕ ਇਕੱਠੇ ਹੋ ਕੇ ਪ੍ਰਭੂ ਦੀ ਮਹਿਮਾ ਕਰਦੇ ਤੇ ਪਰਮੇਸ਼ਰ ਇਸ ਗੱਲ ਤੇ ਖੁਸ਼ ਹੁੰਦਾ ਹੈ। ਪ੍ਰਭੂ ਇਸ ਗੱਲ ਤੇ ਕੀ ਹੁੰਦਾ? ਖੁਸ਼ ਹੁੰਦਾ ਹੈ। ਸੋ ਜਦ ਅਸੀਂ ਪਵਿੱਤਰ ਬਾਈਬਲ ਨੂੰ ਪੜ੍ਹਦੇ ਹਾਂ ਔਰ ਪਰਮੇਸ਼ਰ ਦੇ ਕਲਾਮ ਨੂੰ ਜਦੋਂ ਅਸੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਤੇ ਪਰਮੇਸ਼ਰ ਦਾ ਵਚਨ ਸਾਨੂੰ ਸੌ ਪਰਸੈਂਟ ਇਹ ਗੱਲ ਸਿਖਾਉਂਦਾ ਕਿ ਕਿਸ ਤਰ੍ਹਾਂ ਅਸੀਂ ਆਪਣੇ ਜੀਵਨ ਵਿੱਚ ਇਸ ਧਰਤੀ ਤੇ ਰਹਿ ਕੇ ਚਲਾਉਣਾ, ਕਿਸ ਤਰ੍ਹਾਂ ਅਸੀਂ ਦੇਖਣਾ, ਕਿਸ ਤਰ੍ਹਾਂ ਅਸੀਂ ਸੋਚਣਾ, ਕਿਸ ਤਰ੍ਹਾਂ ਅਸੀਂ ਚੱਲਣਾ, ਕਿਸ ਤਰ੍ਹਾਂ ਅਸੀਂ ਬੋਲਣਾ। ਹਾਲੇਲੂਇਆ। ਪੂਰੀ ਗੰਭੀਰਤਾ ਦੇ ਨਾਲ ਪਰਮੇਸ਼ਰ ਦਾ ਵਚਨ ਸਾਨੂੰ ਇਸ ਗੱਲ ਦੀ ਸਿੱਖਿਆ ਦਿੰਦਾ ਕਿ ਕਿਸ ਤਰ੍ਹਾਂ ਅਸੀਂ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਆਪਣੇ ਜੀਵਨ ਨੂੰ ਚਲਾਉਣਾ। ਬਹੁਤ ਵਾਰ ਆਪਾਂ ਮੰਨਦੇ ਆ ਪ੍ਰਭੂ ਨੂੰ ਨਹੀਂ ਆ, ਪਰ ਜਿਹੜਾ ਜੀਵਨ ਦਾ ਸਟਾਈਲ ਹੁੰਦਾ ਉਹ ਆਪ ਆਪਦੇ ਤਰੀਕੇ ਨਾਲ ਆਪਾਂ ਜੀਵਨ ਆਪਦਾ ਚਲਾਉਂਦੇ ਆ, ਜਾਂ ਸੰਸਾਰ ਦੇ ਹਿਸਾਬ ਨਾਲ ਆਪਾਂ ਚੱਲਦੇ ਆ, ਜਾਂ ਹੋਰ ਬਹੁਤ ਸਾਰੀਆਂ ਦੁਨੀਆਦਾਰੀ ਦੀਆਂ ਗੱਲਾਂ ਹੁੰਦੀਆਂ ਜਿਹੜੀਆਂ ਸਾਡੀ ਜ਼ਿੰਦਗੀ ਵਿੱਚ ਹੁੰਦੀਆਂ ਤੇ ਆਪਾਂ ਉਹਦੇ ਅਨੁਸਾਰ ਆਪਣੇ ਜੀਵਨ ਨੂੰ ਢਾਲ ਕੇ ਉਵੇਂ ਬੋਲਦੇ ਆ, ਉਵੇਂ ਚੱਲਦੇ ਆ, ਉਵੇਂ ਸੋਚਦੇ ਆ ਤੇ ਅਸੀਂ ਪਰਮੇਸ਼ਰ ਦੇ ਵਾਅਦਿਆਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਪੂਰਾ ਹੁੰਦਾ ਫਿਰ ਨਹੀਂ ਵੇਖਦੇ। ਜੇਕਰ ਅਸੀਂ ਚਾਹੁੰਦੇ ਹਾਂ ਪਰਮੇਸ਼ਰ ਦੇ ਵਾਅਦੇ, ਪਰਮੇਸ਼ਰ ਦੇ ਪ੍ਰੋਮਿਸ ਸਾਡੀ ਜ਼ਿੰਦਗੀ ਵਿੱਚ ਪੂਰੇ ਹੋਣ ਔਰ ਸਾਡਾ ਜੀਵਨ ਜਿਸ ਤਰ੍ਹਾਂ ਪਰਮੇਸ਼ਰ ਦਾ ਵਚਨ ਚਾਹੁੰਦਾ, ਜਿਸ ਤਰ੍ਹਾਂ ਸਾਡਾ ਸਵਰਗੀ ਪਿਤਾ ਚਾਹੁੰਦਾ, ਉਸ ਤਰ੍ਹਾਂ ਦਾ ਬਣ ਜਾਵੇ, ਤੇ ਸਾਡੇ ਲਈ ਜ਼ਰੂਰੀ ਹੈ ਅੱਜ ਤੋਂ ਬਾਅਦ ਅਸੀਂ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਬੋਲਣਾ ਸ਼ੁਰੂ ਕਰੀਏ। ਕਿਵੇਂ ਬੋਲਣਾ ਜੀ? ਬੋਲੋ। ਸਾਡੀ ਜ਼ੁਬਾਨ ਦੇ ਵਿੱਚੋਂ ਕਿਵੇਂ ਸ਼ਬਦ ਨਿਕਲਣੇ ਚਾਹੀਦੇ ਆ ਪਰਮੇਸ਼ਰ ਦੇ? ਬੋਲੋ, ਪਰਮੇਸ਼ਰ ਦੇ ਵਚਨ ਦੇ ਅਨੁਸਾਰ।
ਦੋ ਗੱਲਾਂ ਜ਼ਰੂਰੀ ਹੈ ਧਿਆਨ ਵਿੱਚ ਰੱਖਣੀ ਅੱਜ। ਪਹਿਲੀ ਗੱਲ, ਇਸ ਗੱਲ ਤੇ ਤੁਸੀਂ ਗੌਰ ਕਰਨੀ ਹੈ, ਜਦ ਤੁਸੀਂ ਆਪਣੇ ਆਪ ਦੇ ਬਾਰੇ ਬੋਲਦੇ ਹੋ ਤਾਂ ਤੁਸੀਂ ਕਿਵੇਂ ਦੇ ਸ਼ਬਦ ਬੋਲਦੇ ਹੋ? ਆਪਣੇ ਆਪ ਦੇ ਬਾਰੇ ਬੋਲਦੇ ਹੋ ਤੇ ਤੁਸੀਂ ਕਿਵੇਂ ਦੇ ਸ਼ਬਦ ਬੋਲਦੇ ਹੋ? ਜ਼ਿਆਦਾਤਰ ਇਨਸਾਨ ਜੋ ਆਪਣੇ ਆਪ ਦੇ ਬਾਰੇ ਬੋਲਦਾ ਜਾਂ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਬਾਰੇ ਬਾਰੇ ਬੋਲਦਾ, ਥੋੜੇ ਸਮੇਂ ਦੇ ਬਾਅਦ ਜਾਂ ਲੰਮੇ ਸਮੇਂ ਦੇ ਬਾਅਦ ਉਹ ਤੁਹਾਡੇ ਪਹਿਲਾਂ ਬੋਲੇ ਗਏ ਸ਼ਬਦ ਉਹ ਕਈ ਵਾਰੀ ਜ਼ਿੰਦਗੀਆਂ 'ਚ ਪੂਰੇ ਹੁੰਦੇ ਹੋਏ ਤੁਸੀਂ ਵੇਖਦੇ ਆ। ਅੱਜ ਬਹੁਤ ਵਾਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਹਿਲੀ ਗੱਲ ਤੁਸੀਂ ਆਪਣੇ ਜੀਵਨ ਤੇ ਗੌਰ ਕਰਨੀ ਹੈ ਕਿ ਤੁਸੀਂ ਆਪਣੇ ਆਪ ਦੇ ਬਾਰੇ ਕਿਵੇਂ ਬੋਲਦੇ ਹੋ, ਔਰ ਦੂਸਰੀ ਗੱਲ ਪਰਮੇਸ਼ਰ ਦਾ ਵਚਨ ਤੁਹਾਡੇ ਬਾਰੇ ਕਿਸ ਤਰ੍ਹਾਂ ਬੋਲਦਾ ਹੈ। ਪਰਮੇਸ਼ਰ ਦਾ ਵਚਨ ਤੁਹਾਡੇ ਬਾਰੇ ਕਿਸ ਤਰ੍ਹਾਂ ਬੋਲਦਾ ਹੈ। ਇਹ ਗੱਲਾਂ ਸਾਡੇ ਜੀਵਨ ਦੇ ਵਿੱਚ ਅਸੀਂ ਲਾਗੂ ਵੀ ਕਰਨੀਆਂ ਤੇ ਯਾਦ ਵੀ ਰੱਖਣੀਆਂ। ਪਹਿਲੀ ਗੱਲ, ਅਸੀਂ ਆਪਣੇ ਆਪ ਦੇ ਬਾਰੇ ਕਿਸ ਤਰ੍ਹਾਂ ਬੋਲਦੇ ਹਾਂ। ਦੂਸਰੀ ਗੱਲ, ਪਰਮੇਸ਼ਰ ਦਾ ਵਚਨ ਤੁਹਾਡੇ ਤੇ ਮੇਰੇ ਬਾਰੇ ਕਿਸ ਤਰ੍ਹਾਂ ਬੋਲਦਾ ਹੈ। ਸੋ ਮੈਂ ਕੁਝ ਉਦਾਹਰਨਾਂ ਬਾਈਬਲ ਦੇ ਵਿੱਚ ਦੱਸਣਾ ਚਾਹੁੰਦਾ। ਬਹੁਤ ਵਾਰ ਅਸੀਂ ਆਪਣੇ ਮੌਜੂਦਾ ਹਾਲਾਤਾਂ ਦੇ ਹਿਸਾਬ ਨਾਲ ਬੋਲਣਾ ਸ਼ੁਰੂ ਕਰ ਦਿੰਦੇ ਹਾਂ ਜਾਂ ਮਾੜੇ ਹਾਲਾਤਾਂ ਦੇ ਹਿਸਾਬ ਨਾਲ ਬੋਲਣਾ ਸ਼ੁਰੂ ਕਰ ਦਿੰਦੇ ਹਾਂ। ਜਿਵੇਂ ਦੀ ਸਿਚੁਏਸ਼ਨ ਹੁੰਦੀ ਹੈ, ਜਿਵੇਂ ਦਾ ਮਾਹੌਲ ਹੁੰਦਾ, ਅਸੀਂ ਉਸੇ ਮਾਹੌਲ ਦੇ ਹਿਸਾਬ ਦੇ ਨਾਲ ਬੋਲਣਾ ਕੀ ਕਰ ਦਿੰਦੇ ਆ? ਸ਼ੁਰੂ ਕਰ ਦਿੰਦੇ ਆ। ਕਈ ਵਾਰੀ ਮਾਹੌਲ ਇੰਨਾ ਖਰਾਬ ਹੁੰਦਾ, ਪਰੇਸ਼ਾਨੀ ਇੰਨੀ ਵੱਡੀ ਹੋ ਜਾਂਦੀ ਹੈ, ਮਾਹੌਲ ਇੰਨਾ ਗੜਬੜੀ ਦੇ ਵਿੱਚ ਹੁੰਦਾ, ਆਪਾਂ ਨੈਗੇਟਿਵ ਸ਼ਬਦ ਬੋਲਣਾ ਸ਼ੁਰੂ ਕਰ ਦਿੰਦੇ ਆ। ਲੱਗਦਾ ਹੁਣ ਨਹੀਂ ਬਚਦੇ, ਲੱਗਦਾ ਹੁਣ ਨਹੀਂ ਬਚਦੇ, ਜਾਂ ਹੁਣ ਕੁਝ ਵੀ ਠੀਕ ਹੋ ਨਹੀਂ ਸਕਦਾ, ਹੁਣ ਕੁਝ ਵੀ ਬਦਲ ਨਹੀਂ ਸਕਦਾ, ਹੁਣ ਨਹੀਂ ਕੁਝ ਵੀ ਚੰਗਾ ਅਸੀਂ ਵੇਖ ਸਕਦੇ। ਪਰ ਪਵਿੱਤਰ ਬਾਈਬਲ ਸਾਨੂੰ ਇਸ ਤਰ੍ਹਾਂ ਬੋਲਣ ਤੋਂ ਰੋਕਦੀ ਹੈ। ਜਦ ਲੱਖਾਂ ਇਜ਼ਰਾਈਲੀਆਂ ਦੀ ਅਗਵਾਈ ਮੂਸਾ ਕਰਦਾ ਸੀ ਔਰ ਜਦ ਮੂਸਾ ਮਿਸਰ ਦੇ ਵਿੱਚੋਂ ਉਹਨਾਂ ਨੂੰ ਬਾਹਰ ਕੱਢ ਲਿਆਇਆ, ਅਜੇ ਕਨਾਨ ਦੇ ਵਿੱਚ ਨਹੀਂ ਪਹੁੰਚਾਇਆ ਸੀ ਮੂਸਾ ਨੇ। ਕਨਾਨ ਵਿੱਚ ਪਹੁੰਚਾਉਣ ਤੋਂ ਪਹਿਲਾਂ ਮੂਸਾ ਦੀ ਡੈਥ ਹੋ ਗਈ ਜਦੋਂ, ਤੇ ਇੱਕਦਮ ਮੂਸਾ ਤੋਂ ਬਾਅਦ ਜਦੋਂ ਦੂਸਰਾ ਨਾਮ ਆਉਂਦਾ ਤੇ ਉਹ ਯਹੋਸ਼ੂਆ ਦਾ ਨਾਮ ਆਉਂਦਾ ਹੈ। ਕਿਹਦਾ ਨਾਮ ਆਉਂਦਾ? ਤੇ ਯਹੋਸ਼ੂਆ ਨੂੰ ਪਤਾ ਸੀ ਲੱਖਾਂ ਲੋਕਾਂ ਦੀ ਅਗਵਾਈ ਕਰਨੀ ਬੜੀ ਔਖੀ ਹੈ, ਪਰਮੇਸ਼ਰ ਨੇ ਵਾਅਦੇ ਕੀਤੇ ਹੋਈ ਧਰਤੀ ਤੇ ਲੱਖਾਂ ਲੋਕਾਂ ਨੂੰ ਲੈ ਕੇ ਜਾਣਾ ਮੇਰੇ ਲਈ ਬੜਾ ਔਖਾ ਕੰਮ ਹੈ। ਤੇ ਇੱਕਦਮ ਉਹ ਹੌਸਲਾ ਛੱਡ ਦਿੱਤਾ ਉਹਨੇ, ਉਹਦੀ ਜ਼ਿੰਦਗੀ 'ਚ ਡਰ ਆ ਗਿਆ ਵੀ ਹੁਣ ਕੀ ਬਣੇਗਾ, ਮੂਸਾ ਦੀ ਡੈਥ ਹੋ ਗਈ ਹੈ, ਹੁਣ ਕਿਵੇਂ ਉਸ ਵਾਅਦੇ ਕੀਤੇ ਹੋਈ ਧਰਤੀ ਤੇ ਪਹੁੰਚਾਂਗੇ, ਕਿਵੇਂ ਉਸ ਬਲੇਸਿੰਗ ਨੂੰ ਪ੍ਰਾਪਤ ਕਰਾਂਗੇ। ਜਦ ਅਚਾਨਕ ਹੀ ਉਹਦਾ ਹੌਸਲਾ ਟੁੱਟ ਗਿਆ, ਉਹਦੀ ਜ਼ਿੰਦਗੀ 'ਚ ਡਰ ਆ ਗਿਆ ਤੇ ਪਰਮੇਸ਼ਵਰ ਨੇ ਯਹੋਸ਼ੂਆ ਦੇ ਨਾਲ ਗੱਲ ਕੀਤੀ। ਜਦੋਂ ਅਸੀਂ ਯਹੋਸ਼ੂਆ ਦੀ ਕਿਤਾਬ ਪਹਿਲਾ ਅਧਿਆਇ ਪੜ੍ਹਦੇ ਹਾਂ, ਧਿਆਨ ਇੱਥੇ ਰੱਖਣਾ, ਤੁਸੀਂ ਪੜ੍ਹਨਾ ਘਰੇ ਜਾ ਕੇ, ਤਾਂ ਜਗ੍ਹਾ ਤੇ ਲਿਖਿਆ ਪਰਮੇਸ਼ਵਰ ਨੇ ਯਹੋਸ਼ੂਆ ਦੇ ਨਾਲ ਗੱਲ ਕੀਤੀ, ਕਹਿੰਦਾ ਯਹੋਸ਼ੂਆ ਹੌਸਲਾ ਰੱਖ, ਤਕੜਾ ਹੋ, ਜਿਵੇਂ ਮੈਂ ਮੂਸਾ ਦੇ ਨਾਲ ਸੀ ਉਵੇਂ ਮੈਂ ਤੇਰੇ ਨਾਲ ਹੋਵਾਂਗਾ। ਹਾਲੇਲੂਇਆ। ਜਿਵੇਂ ਮੈਂ ਮੂਸਾ ਦੇ ਨਾਲ ਸੀ ਉਵੇਂ ਹੀ ਮੈਂ ਤੇਰੇ ਨਾਲ ਹੋਵਾਂਗਾ। ਹੌਸਲਾ ਰੱਖ। ਕੀ ਰੱਖ? ਤੇ ਤਕੜਾ ਹੋ ਜਾ। ਕੀ ਹੋ ਜਾ? ਕਹਿੰਦਾ ਬਾਬਾ ਉਹ ਸਿਚੁਏਸ਼ਨ ਨੂੰ ਵੇਖ ਕੇ ਆਪਣੇ ਆਪ ਨੂੰ ਕਮਜ਼ੋਰ ਮਹਿਸੂਸ ਕਰਨ ਲੱਗ ਪਿਆ। ਅੱਜ ਸੇਮ ਤੁਹਾਡੇ ਨਾਲ ਪਰਮੇਸ਼ਰ ਗੱਲ ਕਰਦੇ ਆ, ਮੈਂ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਕਿਵੇਂ ਸੰਭਾਂਗਾ, ਮੈਂ ਇਸ ਸਿਚੁਏਸ਼ਨ ਵਿੱਚ ਬੱਚੇ ਕਿਵੇਂ ਪਾਲਾਂ, ਮੈਂ ਇਸ ਸਥਿਤੀ ਵਿੱਚੋਂ ਕਿਵੇਂ ਬਾਹਰ ਨਿਕਲਾਂ, ਮੈਂ ਕਿਵੇਂ ਸਫਲ ਹੋਵਾਂਗਾ, ਮੈਂ ਕਿਵੇਂ ਇਸ ਬੁਰੀ ਸਿਚੁਏਸ਼ਨ ਦੇ ਵਿੱਚੋਂ ਬਾਹਰ ਨਿਕਲਾਂਗਾ। ਤੇ ਮੂਸਾ ਤੇ ਯਹੋਸ਼ੂਆ ਦਾ ਪਰਮੇਸ਼ਰ ਅੱਜ ਤੁਹਾਨੂੰ ਵੀ ਕਹਿੰਦਾ ਹੈ, ਜਿਵੇਂ ਮੈਂ ਉਹਨਾਂ ਦੇ ਨਾਲ ਸੀ ਉਵੇਂ ਮੈਂ ਤੁਹਾਡੇ ਨਾਲ ਹੋਵਾਂਗਾ। ਉਹ ਤੁਹਾਨੂੰ ਤੇ ਮੈਨੂੰ ਵੀ ਕਹਿੰਦਾ ਹੌਸਲਾ ਰੱਖੋ, ਉਹ ਤੁਹਾਨੂੰ ਤੇ ਮੈਨੂੰ ਵੀ ਕਹਿੰਦਾ ਤਕੜੇ ਹੋ ਜਾਓ। ਔਰ ਖਾਸ ਗੱਲ ਯਹੋਸ਼ੂਆ ਦੀ ਕਿਤਾਬ ਇੱਕ ਤੇ ਅੱਠ ਵਿੱਚ ਪਰਮੇਸ਼ਰ ਨੇ ਯਹੋਸ਼ੂਆ ਨੂੰ ਕਹੀ, ਕਹਿੰਦਾ ਇਹ ਬਿਵਸਥਾ ਦੀ ਪੋਥੀ ਦੇ ਵਚਨ ਤੇਰੇ ਮੂੰਹ ਤੋਂ ਕਦੇ ਵੱਖਰੇ ਨਹੀਂ ਹੋਣੇ ਚਾਹੀਦੇ, ਤੇਰੇ ਮੂੰਹ ਤੋਂ। ਜੇ ਤੂੰ ਹੌਸਲੇ ਵਿੱਚ ਬਣਿਆ ਰਹਿਣਾ ਚਾਹੁੰਦਾ ਹੈ, ਜੇ ਤੂੰ ਆਪਣੇ ਆਪ ਨੂੰ ਤਕੜਾਈ ਦੇ ਵਿੱਚ ਵੇਖਣਾ ਚਾਹੁੰਦਾ ਹੈ, ਜੇਕਰ ਤੂੰ ਆਪਣੇ ਆਪ ਨੂੰ ਕਨਾਨ ਦੇਸ਼ ਵਿੱਚ ਵੇਖਣਾ ਚਾਹੁੰਦਾ, ਜੇਕਰ ਤੂੰ ਕਨਾਨ ਦੇਸ਼ ਦੀਆਂ ਬਰਕਤਾਂ ਨੂੰ ਹਾਸਲ ਕਰਨਾ ਚਾਹੁੰਦਾ, ਇਹਨਾਂ ਲੋਕਾਂ ਨੂੰ ਵੀ ਉੱਥੇ ਲੈ ਕੇ ਜਾਣਾ ਚਾਹੁੰਦਾ, ਤਾਂ ਮੇਰੇ ਵਚਨ ਕਦੇ ਵੀ ਤੇਰੇ ਮੂੰਹ ਤੋਂ ਵੱਖਰੇ ਹੋਣੇ ਨਹੀਂ ਚਾਹੀਦੇ, ਕਿਉਂਕਿ ਸਮੱਸਿਆ ਤੁਹਾਨੂੰ ਮਿਸਰ ਵਿੱਚ ਵੀ ਸੀ ਤੇ ਸਮੱਸਿਆ ਕਨਾਨ ਤੱਕ ਪਹੁੰਚਣ ਵਿੱਚ ਵੀ ਆਊਗੀ। ਹਾਲੇਲੂਇਆ। ਅੱਗੇ ਵੀ ਸਮੱਸਿਆਵਾਂ ਆਈਆਂ ਤੇ ਸਮੱਸਿਆਵਾਂ ਹੁਣ ਵੀ ਆਉਣਗੀਆਂ। ਮੂਸਾ ਦੇ ਟਾਈਮ ਵਿੱਚ ਵੀ ਕਠਿਨਾਈਆਂ ਆਈਆਂ ਤੇ ਤੇਰੇ ਟਾਈਮ ਵੀ ਕਠਿਨਾਈਆਂ ਆਉਣਗੀਆਂ, ਪਰ ਮੇਰਾ ਵਚਨ ਕਦੇ ਵੀ ਤੇਰੇ ਮੂੰਹ ਤੋਂ ਵੱਖਰਾ ਹੋਣਾ। ਜ਼ੋਰ ਨਾਲ ਬੋਲੋ, ਪਰਮੇਸ਼ਰ ਦਾ ਵਚਨ ਤੁਹਾਡੇ ਮੂੰਹ ਤੋਂ ਕਦੇ ਵੀ ਵੱਖਰਾ ਹੋਣਾ। ਉਹ ਕੀ ਗੱਲ ਸਮਝਾਉਣਾ ਚਾਹੁੰਦਾ ਸੀ ਪਰਮੇਸ਼ਰ?
ਕਿਉਂਕਿ ਪਰਮੇਸ਼ਰ ਦੇ ਵਚਨ ਹਮੇਸ਼ਾ ਸ਼ਕਤੀਸ਼ਾਲੀ ਹੈ। ਪਰਮੇਸ਼ਰ ਦੇ ਵਚਨ ਹਮੇਸ਼ਾ ਕੀ ਹੈ? ਬੋਲੋ। ਉਹ ਸਿਚੁਏਸ਼ਨ ਨੂੰ ਬਦਲਣ ਦੀ ਤਾਕਤ ਰੱਖਦੇ ਆ। ਉਹ ਨਾ ਉਮੀਦ ਵਿੱਚੋਂ ਉਮੀਦ ਪੈਦਾ ਕਰਨ ਦੀ ਤਾਕਤ ਰੱਖਦੇ ਆ ਪਰਮੇਸ਼ਰ ਦੇ ਵਚਨ। ਹਾਲੇਲੂਇਆ, ਹਾਲੇਲੂਇਆ। ਹਰ ਇੱਕ ਜਿਹੜੀ ਚੀਜ਼ ਤੁਹਾਡੇ ਵਿਰੋਧ ਵਿੱਚ ਜੋ ਤੁਹਾਨੂੰ ਉਦਾਸ ਕਰਦੀ, ਜੋ ਤੁਹਾਨੂੰ ਕਮਜ਼ੋਰ ਕਰਦੀ, ਤੁਹਾਨੂੰ ਪਰੇਸ਼ਾਨ ਕਰਦੀ, ਤੁਹਾਨੂੰ ਸ਼ਰਮਿੰਦਗੀ ਵੱਲ ਲੈ ਕੇ ਜਾਂਦੀ, ਉਹਦੇ ਵਿਰੋਧ ਵਿੱਚ ਪਰਮੇਸ਼ਰ ਦਾ ਵਚਨ ਕੀ ਕਰਦਾ? ਕੰਮ ਕਰਦਾ। ਇਸੇ ਕਰਕੇ ਪਰਮੇਸ਼ਰ ਅੱਜ ਕਹਿੰਦਾ ਕਿ ਮੇਰੇ ਵਚਨ ਤੁਹਾਡੇ ਮੂੰਹ ਤੋਂ ਕਦੇ ਵੀ ਵੱਖਰੇ ਹੋਣੇ, ਬੋਲੋ, ਵਚਨ ਕਦੇ ਵੀ ਮੂੰਹ ਤੋਂ ਵੱਖਰੇ ਹੋਣੇ, ਬੋਲੋ, ਵਚਨ ਕਦੇ ਵੀ ਮੂੰਹ ਤੋਂ ਵੱਖਰੇ ਹੋਣੇ ਨਹੀਂ ਚਾਹੀਦੇ। ਦੂਸਰੀ ਗੱਲ, ਜਦੋਂ ਯਿਰਮੀਆ ਦੇ ਨਾਲ ਪਰਮੇਸ਼ਰ ਗੱਲ ਕਰ ਰਿਹਾ, ਕਹਿੰਦਾ ਮੈਂ ਮਾਂ ਦੀ ਕੁੱਖ ਤੋਂ ਹੀ ਤੈਨੂੰ ਚੁਣ ਲਿਆ, ਮਾਂ ਦੀ ਕੁੱਖ ਤੋਂ ਹੀ ਤੈਨੂੰ ਚੁਣ ਲਿਆ, ਤੂੰ ਮੇਰੇ ਲਈ ਵੱਖਰਾ ਏ, ਮੈਂ ਤੈਨੂੰ ਬੜਾ ਇਸਤੇਮਾਲ ਕਰੂੰਗਾ। ਤੇ ਯਿਰਮੀਆ ਦਾ ਪਤਾ ਕੀ ਬਿਆਨ ਆ? ਕਹਿੰਦਾ ਪ੍ਰਭੂ ਮੈਂ ਛੋਕਰਾ ਏ, ਮੈਂ ਬੱਚਾ, ਜੋ ਗੱਲਾਂ ਤੂੰ ਕਹਿੰਦਾ ਏ ਮੈਂ ਨਹੀਂ ਕਰ। ਤੇ ਪ੍ਰਭੂ ਨੇ ਉਹਨੂੰ ਮਨਾ ਕੀਤਾ, ਕਹਿੰਦਾ ਤੂੰ ਇਹ ਨਾ ਆਖ ਕਿ ਤੂੰ ਛੋਕਰਾ ਏ ਜਾਂ ਤੂੰ ਇਹਨਾਂ ਗੱਲਾਂ ਨੂੰ ਕਰਨ ਦੇ ਯੋਗ ਨਹੀਂ ਹੈ, ਤੂੰ ਮੇਰੀ ਸੇਵਾ ਦੇ ਯੋਗ ਨਹੀਂ ਹੈ, ਤੂੰ ਜਿਹੜੀ ਮੇਰੀਆਂ ਯੋਜਨਾਵਾਂ ਨੂੰ ਪੂਰਾ ਕਰਨ ਦੇ ਯੋਗ ਨਹੀਂ ਹੈ। ਤੇ ਪਰਮੇਸ਼ਰ ਨੇ ਆਪਣੇ ਵਚਨ ਯਿਰਮੀਆ ਦੇ ਮੂੰਹ ਦੇ ਵਿੱਚ ਪਾ ਦਿੱਤੇ। ਕੀ ਕੀਤੇ? ਆਪਣੇ ਵਚਨ ਕਿਹਦੇ ਮੂੰਹ 'ਚ ਪਾ ਦਿੱਤੇ? ਯਿਰਮੀਆ ਦੇ ਮੂੰਹ 'ਚ ਪਾ ਦਿੱਤੇ। ਤੇ ਵਚਨ ਪਾ ਕੇ ਪਰਮੇਸ਼ਰ ਨੇ ਕਿਹਾ, ਜੇ ਤੂੰ ਜੋ ਤੂੰ ਬੋਲੇਗਾ ਅੱਜ ਤੋਂ ਬਾਅਦ ਉਹੀ ਹੋਵੇਗਾ। ਹਾਲੇਲੂਇਆ। ਹੁਣ ਯਿਰਮੀਆ ਦੇ ਲਈ ਇਹ ਜ਼ਰੂਰੀ ਗੱਲ ਸੀ ਕਿ ਮੇਰੇ ਮੂੰਹ ਦੇ ਵਿੱਚ ਕੀ ਪਾਏ ਹੋਏ ਆ? ਪਰਮੇਸ਼ਰ ਨੇ ਆਪਣੇ ਵਚਨ ਭਰ ਦਿੱਤੇ ਆ। ਤੇ ਇਹ ਉਹ ਵਚਨ ਹੈ ਜਿਹੜੇ ਸਭ ਕੁਝ ਕਰਨ ਦੀ ਤਾਕਤ ਰੱਖਦੇ ਆ। ਇਹ ਉਹ ਵਚਨ ਹੈ ਜਿਹੜੇ ਪਰਮੇਸ਼ਰ ਨੇ ਕਿਹਾ ਸੀ ਆਕਾਸ਼ ਬਣ ਜਾ ਤੇ ਕੀ ਬਣ ਗਿਆ? ਪਰਮੇਸ਼ਰ ਨੇ ਬੋਲਿਆ ਧਰਤੀ ਬਣ ਜਾ ਤੇ ਕੀ ਬਣ ਗਈ? ਪਰਮੇਸ਼ਰ ਨੇ ਬੋਲਿਆ ਤਾਰੇ ਬਣ ਜਾਣ ਤੇ ਤਾਰੇ ਬਣ ਗਏ। ਇਹ ਉਹ ਵਚਨ ਹੈ ਜਿਹੜੇ ਮੁਰਦਿਆਂ ਵਿੱਚ ਜਾਨ ਪਾ ਦਿੰਦੇ ਆ। ਇਹ ਉਹ ਵਚਨ ਹੈ ਜਿਹੜੇ ਅੰਨ੍ਹਿਆਂ ਨੂੰ ਸੁਜਾਖਾ ਕਰ ਦਿੰਦੇ ਆ। ਇਹ ਉਹ ਵਚਨ ਹੈ ਜਿਹੜੇ ਲੰਗੜਿਆਂ ਨੂੰ ਤੁਰਨ ਲਾ ਦਿੰਦੇ ਆ। ਤੁਹਾਨੂੰ ਇਹ ਗੱਲ ਪਤਾ ਹੋਣੀ ਚਾਹੀਦੀ ਹੈ ਕਿ ਤੁਹਾਡੇ ਤੇ ਮੇਰੇ ਮੂੰਹ ਦੇ ਵਿੱਚ ਕਿੰਨੇ ਸ਼ਕਤੀਸ਼ਾਲੀ ਵਚਨ, ਕਿੰਨੇ ਸ਼ਕਤੀਸ਼ਾਲੀ ਵਚਨ ਹੈ। ਤੀਸਰਾ ਮੈਂ ਨਾਮ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਹਿਜ਼ਕੀਅਲ ਦਾ। ਜਦੋਂ ਹਿਜ਼ਕੀਅਲ ਦੀ ਕਿਤਾਬ ਸੈਂਤੀ ਅਧਿਆਇ ਦੇ ਵਿੱਚ ਪਰਮੇਸ਼ਰ ਹਿਜ਼ਕੀਅਲ ਨੂੰ ਹੱਡੀਆਂ ਦੀ ਵਾਦੀ ਵਿੱਚ ਲੈ ਗਿਆ। ਕਿੱਥੇ ਲੈ ਗਿਆ? ਜਿੱਥੇ ਹੱਡੀਆਂ ਹੀ ਹੱਡੀਆਂ ਸੀ। ਉਸ ਵਾਦੀ ਵਿੱਚ ਜਾ ਕੇ ਪਰਮੇਸ਼ਰ ਉਹਨਾਂ ਨਾਲ ਗੱਲ ਕੀਤੀ, ਕਹਿੰਦਾ ਹਿਜ਼ਕੀਅਲ, ਕੀ ਇਹ ਹੱਡੀਆਂ ਜਿਉਂਦੀਆਂ ਹੋ ਸਕਦੀਆਂ? ਉਹਨੇ ਬੜੀ ਸਮਝ ਦੇ ਨਾਲ ਉੱਤਰ ਦਿੱਤਾ, ਕਹਿੰਦਾ ਪ੍ਰਭੂ ਤੁਸੀਂ ਜਾਣਦੇ ਹੋ, ਪ੍ਰਭੂ ਤੁਸੀਂ।
ਪ੍ਰਭੂ ਦਾ ਉੱਤੇ ਥੋੜਾ ਬਹੁਤ ਅਸਰ ਹੈਗਾ ਸੀ। ਉਹਨੇ ਇਹ ਨਹੀਂ ਕਿਹਾ, ਨਹੀਂ ਨਹੀਂ ਪ੍ਰਭੂ, ਇਹ ਕਿੱਥੇ, ਇਹ ਕੰਮ, ਇਹ ਹੱਡੀਆਂ ਕਿਵੇਂ ਜਿੰਦੀਆਂ, ਇਹ ਕਿਵੇਂ ਜਿੰਦੀਆਂ? ਉਹਨੇ ਇਹ ਨਹੀਂ ਕਿਹਾ, ਨਹੀਂ ਨਹੀਂ ਪ੍ਰਭੂ, ਇਹ ਕਿੱਥੇ ਕੰਮ ਹੋ ਸਕਦਾ। ਉਹ ਕਹਿੰਦਾ, ਪ੍ਰਭੂ ਤੂੰ ਹੀ ਜਾਣਦਾ। ਉਹ ਕਹਿੰਦਾ, ਫਿਰ ਮੈਂ ਜਾਣਦਾ ਤੇ ਫਿਰ ਤੂੰ ਵੀ ਜਾਣੇਗਾ, ਫਿਰ ਤੂੰ ਵੀ। ਉਹ ਕਹਿੰਦਾ, ਬੋਲ ਫਿਰ, ਇਹਨਾਂ ਹੱਡੀਆਂ ਤੇ ਮਾਸ ਚੜ੍ਹ ਜੇ। ਉਹਨੇ ਬੋਲਿਆ ਪਰਮੇਸ਼ਰ ਦੇ ਵਚਨ ਦੇ ਅਨੁਸਾਰ, ਮੱਡੀ ਹੱਡੀਆਂ ਤੇ ਕੀ ਚੜ੍ਹ ਜੇ? ਤੇ ਹੱਡੀਆਂ ਤੇ ਮਾਸ ਚੜ੍ਹਨਾ ਸ਼ੁਰੂ ਹੋ ਗਿਆ। ਉਹ ਕਹਿੰਦਾ, ਬੋਲ, ਹ- ਇਹਨਾਂ ਹੱਡੀਆਂ ਉੱਤੇ ਨਾੜੀਆਂ ਆ ਜਾਣ, ਤੇ ਹੱਡੀਆਂ ਤੇ ਕੀ ਆ ਗਈਆਂ? ਕਹਿੰਦਾ ਇਹਨਾਂ ਬੋਲ, ਇਹਨਾਂ ਹੱਡੀਆਂ ਦੇ ਵਿੱਚ ਆਤਮਾ ਆ ਜਾਵੇ, ਤੇ ਕੀ ਆ ਗਿਆ? ਕਹਿੰਦਾ, ਹੁਣ ਬੋਲ, ਇਹ ਹੱਡੀਆਂ ਆਪਣੇ ਪੈਰਾਂ ਤੇ ਖੜੀਆਂ ਹੋ ਜਾਣ, ਤੇ ਉਹ ਹੱਡੀਆਂ ਕੀ ਹੋ ਗਈਆਂ ਆਪਣੇ ਪੈਰਾਂ ਤੇ? ਕਹਿੰਦਾ ਬਾਬ ਜਿਵੇਂ ਜਿਵੇਂ ਪਰਮੇਸ਼ਰ ਬੋਲਦਾ ਗਿਆ, ਹਿਜ਼ਕੀਏਲ ਉਸੇ ਤਰ੍ਹਾਂ ਬੋਲਦਾ ਗਿਆ ਤੇ ਉਵੇਂ ਉਵੇਂ ਹੁੰਦਾ ਗਿਆ। ਹਾਲੇਲੂਇਆ! ਜ਼ੋਰ ਨਾਲ ਬੋਲੋ। ਅੱਜ ਮੈਂ ਗੱਲ ਕਰਨਾ ਚਾਹੁੰਦਾ, ਨਾ ਤਾਂ ਅੱਜ ਯਹੋਸ਼ੂਆ ਦੀ ਵਾਰੀ ਹੈ ਤੇ ਨਾ ਅੱਜ ਯਿਰਮੀਆ ਦੀ ਵਾਰੀ ਹੈ ਤੇ ਨਾ ਅੱਜ ਹਿਜ਼ਕੀਏਲ ਦੀ ਵਾਰੀ ਹੈ। ਹੁਣ ਵਾਰੀ ਕਿਹਦੀ ਆ ਗਈ ਹੈ? ਵਾਰੀ ਤੁਹਾਡੀ ਤੇ ਮੇਰੀ, ਜਿਹੜੇ ਪ੍ਰੈਜ਼ੈਂਟ ਸਮੇਂ ਪ੍ਰਭੂ ਦੇ ਦਾਸ ਹੈ ਤੇ ਪ੍ਰਭੂ ਦੀ ਕਲੀਸਿਆ, ਅੱਜ ਉਹਨਾਂ ਦੀ ਵਾਰੀ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਬੋਲ ਕੇ ਜਿਹੜੀ ਸਿਚੁਏਸ਼ਨ ਨੂੰ ਚੇਂਜ ਕਰਨਾ ਹੈ, ਆਪਣੇ ਹਾਲਾਤਾਂ ਵਿੱਚ ਬਦਲਾਅ ਲੈ ਕੇ ਆਉਣਾ। ਹਾਲੇਲੂਇਆ! ਤੁਸੀਂ ਤਿਆਰ ਹੋ? ਆਪਣੇ ਹੱਥ ਹਿਲਾਓ ਸਾਰੇ ਜਾਣੇ, ਫਿਰ ਮੈਨੂੰ ਪਤਾ ਲੱਗੂ ਵਾਕਿਆ ਤੁਸੀਂ ਤਿਆਰ ਹੋ। ਬੋਲੋ, ਅਸੀਂ ਤਿਆਰ ਹਾਂ। ਕੀ ਕਰਨ ਦੇ ਲਈ? ਪਰਮੇਸ਼ਰ ਦੇ ਵਚਨ ਦੇ ਅਨੁਸਾਰ ਬੋਲਣ ਦੇ ਲਈ। ਬੋਲੋ, ਪਰਮੇਸ਼ਰ ਦੇ ਵਚਨ ਦੇ ਅਨੁਸਾਰ। ਜਿੰਨਾ ਚਿਰ ਸਮੱਸਿਆ ਵਿੱਚ ਹੁੰਦੇ ਜਾਂ ਅਸੀਂ ਪਰਮੇਸ਼ਰ ਦੇ ਵਚਨ ਤੋਂ ਅਣਜਾਣ ਹੁੰਦੇ ਆ ਜਾਂ ਪਰਮੇਸ਼ਰ ਦੇ ਵਚਨ ਦਾ ਗਿਆਨ ਨਹੀਂ ਹੁੰਦਾ, ਅਸੀਂ ਆਪਣੀ ਸਮਝ ਨਾਲ, ਆਪਣੀ ਬੁੱਧ ਨਾਲ, ਆਪਣੇ ਗਿਆਨ ਨਾਲ ਜਾਂ ਲੋਕਾਂ ਦੇ ਤਜਰਬੇ ਨਾਲ, ਆਸ ਪੜੋਸ, ਆਂਢੀ ਗੁਆਂਢੀ ਜੋ ਕੁਝ ਵੀ ਸਾਨੂੰ ਸਲਾਹ ਦਿੰਦਾ ਸੀ, ਬੋਲਣਾ ਕੀ ਕਰ ਦਿੰਦੇ ਆ? ਸ਼ੁਰੂ ਕਰ ਦਿੰਦੇ ਆ। ਪਵਿੱਤਰ ਬਾਈਬਲ ਦੇ ਵਿੱਚੋਂ ਅਸੀਂ ਇੱਕ ਔਰਤ ਦੇ ਬਾਰੇ ਪੜ੍ਹਦੇ ਆ ਜੋ ਬਾਰਾਂ ਸਾਲਾਂ ਤੋਂ ਬਿਮਾਰ ਹੈ। ਜੋ ਬਾਰਾਂ ਸਾਲਾਂ ਤੋਂ ਕੀ ਹੈ? ਬੋਲੋ, ਬਾਰਾਂ ਸਾਲਾਂ ਤੋਂ ਕੀ ਹੈ? ਬਿਮਾਰ ਹੈ। ਔਰ ਬਾਰਾਂ ਸਾਲਾਂ ਤੋਂ ਮੈਡੀਸਨ ਖਾ ਰਹੀ ਹੈ, ਬਾਰਾਂ ਸਾਲਾਂ ਤੋਂ ਬਲੀਡਿੰਗ ਆ ਰਹੀ ਹੈ। ਬਾਈਬਲ 'ਚ ਲਿਖਿਆ, ਉਹਨੇ ਬਹੁਤ ਵੈਦਾਂ ਤੋਂ ਦਵਾਈ ਖਾਧੀ ਪਰ ਵੈਦਾਂ ਦੇ ਹੱਥੋਂ ਆਰਾਮ ਨਹੀਂ ਪਾਇਆ, ਵੱਡਾ ਦੁੱਖ ਪਾਇਆ, ਆਪਣਾ ਸਭ ਕੁਝ ਖਰਚ ਕਰ ਦਿੱਤਾ। ਸਭ ਕੁਝ ਕੀ ਕਰ ਦਿੱਤਾ? ਪਰ ਕੁਝ ਵੀ ਆਰਾਮ ਨਹੀਂ ਮਿਲਿਆ, ਸਗੋਂ ਉਹਦਾ ਦੁੱਖ ਵੱਧ ਗਿਆ। ਦੁੱਖ ਕੀ ਹੋ ਗਿਆ? ਕਿਸੇ ਨੇ ਪ੍ਰਭੂ ਦੀ ਖਬਰ ਦੱਸੀ। ਉਹ ਪਤਾ ਪਹਿਲਾਂ ਜਿੰਨਾ ਚਿਰ ਉਹਨੇ ਪ੍ਰਭੂ ਦਾ ਨਾਮ ਨਹੀਂ ਸੁਣਿਆ, ਉਹ ਬੋਲਦੀ ਸੀ, ਬੜੀ ਦੁਆ ਦਵਾਈ ਖਾਧੀ ਪਰ ਮੈਂ ਚੰਗੀ, ਬੜੇ ਡਾਕਟਰਾਂ ਕੋਲੇ ਗਈ ਪਰ ਕੋਈ ਡਾਕਟਰ ਮੈਨੂੰ ਚੰਗਾ, ਬੜਾ ਪੈਸਾ ਲਾਤਾ, ਮੇਰਾ ਪੈਸਾ ਮੈਨੂੰ ਚੰਗਾ ਕਰ।
ਮੇਰਾ ਪੈਸਾ ਮੈਨੂੰ ਚੰਗਾ ਨਹੀਂ ਕਰ ਸਕਿਆ, ਦਵਾਈ ਮੈਂ ਮੈਨੂੰ ਚੰਗਾ ਨਹੀਂ ਕਰ ਸਕੀ, ਡਾਕਟਰ ਮੈਨੂੰ ਚੰਗਾ ਨਹੀਂ ਕਰ ਸਕੀ, ਪਰ ਜਦੋਂ ਯਿਸੂ ਦੇ ਉਹਨੇ ਨਾਮ ਸੁਣਿਆ ਤੇ ਉਹਨੇ ਬੋਲਣਾ ਪਤਾ ਕੀ ਸ਼ੁਰੂ ਕਰ ਦਿੱਤਾ? ਕਹਿੰਦੀ, ਜਦ ਮੈਂ ਯਿਸੂ ਦਾ ਪੱਲਾ ਛੂ ਲਿਆ ਤੇ ਮੈਂ ਚੰਗੀ ਹੋ ਜਾਣਾ। ਹਾਲੇਲੂਇਆ। ਜਦ ਮੈਂ ਯਿਸੂ ਦਾ ਪੱਲਾ ਛੂ ਲਿਆ ਤੇ ਕੀ ਹੋ ਜਾਣਾ ਮੈਂ? ਪਹਿਲਾਂ ਉਹਨੇ ਯਿਸੂ ਦਾ ਨਾਂ ਸੁਣਿਆ ਤੇ ਜਦੋਂ ਉਹਨੇ ਯਿਸੂ ਦਾ ਨਾਂ ਸੁਣਿਆ ਤੇ ਉਹਨੇ ਬੋਲਣਾ ਚੇਂਜ ਕਰ ਦਿੱਤਾ। ਜਦ ਮੈਂ ਯਿਸੂ ਦਾ ਪੱਲਾ ਛੂ ਲਿਆ ਤੇ ਕੀ ਹੋ ਜਾਣਾ ਮੈਂ? ਤੇ ਜਿਵੇਂ ਉਹ ਬੋਲਦੀ ਸੀ, ਉਸੇ ਤਰ੍ਹਾਂ ਹੀ ਉਹਦੀ ਜ਼ਿੰਦਗੀ 'ਚ ਹੋ ਗਿਆ। ਇੱਕ ਦਿਨ ਯਿਸੂ ਉਹਦੇ ਉਹਦੇ ਨੇੜੇ ਆਇਆ, ਉਹਨੇ ਪ੍ਰਭੂ ਦਾ ਪੱਲਾ ਛੂ ਲਿਆ ਤੇ ਉਹ ਚੰਗੀ ਹੋ ਗਈ। ਹਾਲੇਲੂਇਆ। ਕਹਿਣ ਦਾ ਭਾਵ, ਜਦ ਕਿੰਨੀ ਮਰਜ਼ੀ ਖਤਰਨਾਕ ਬਿਮਾਰੀ ਹੈ, ਕਿੰਨੇ ਸਾਲਾਂ ਤੋਂ ਬਿਮਾਰੀ ਹੈ, ਅਸੀਂ ਇਹੀ ਬੋਲਣਾ ਕਿ ਮੇਰਾ ਚੰਗਾ ਕਰਨ ਵਾਲਾ ਯਿਸੂ ਜਿਉਂਦਾ ਹੈ। ਯਿਸੂ ਦੇ ਮਾਰ ਖਾਣ ਤੋਂ ਮੈਂ ਕੀ ਹੋ ਗਿਆ? ਬੋਲੋ ਜਿਹੜੇ ਬਿਮਾਰ ਹੈ, ਯਿਸੂ ਦੇ ਮਾਰ ਖਾਣ ਤੋਂ ਮੈਂ ਚੰਗਾ ਹੋ ਚੁੱਕਾ। ਹੱਥ ਚੱਕ ਕੇ ਬੋਲੋ, ਯਿਸੂ ਦੇ ਮਾਰ ਖਾਣ ਤੋਂ ਮੈਂ ਕੀ ਹੋ ਚੁੱਕਿਆ? ਯਿਸੂ ਦੇ ਨਾਂ ਦੇ ਵਿੱਚ ਮੈਂ ਚੰਗਾ ਹਾਂ। ਯਿਸੂ ਦੇ ਨਾਂ 'ਚ ਮੇਰੀ ਚੰਗਿਆਈ ਪੱਕੀ ਹੈ। ਯਿਸੂ ਦੇ ਨਾਂ 'ਚ ਮੇਰੀ ਚੰਗਿਆਈ ਦੀ ਕੀਮਤ ਦਿੱਤੀ ਗਈ ਹੈ। ਯਿਸੂ ਨੇ ਉਨਤਾਲੀ ਕੋੜਿਆਂ ਦੀ ਮਾਰ ਖਾ ਕੇ ਮੈਨੂੰ ਚੰਗਾ ਕਰ ਦਿੱਤਾ ਹੈ। ਹਾਲੇਲੂਇਆ। ਇਸ ਔਰਤ ਦੀ ਗਵਾਹੀ ਤੁਹਾਡੇ ਜੀਵਨ ਤੋਂ ਇਹ ਗੱਲ ਸਿੱਖ ਲਓ। ਬਿਮਾਰੀ ਭਾਵੇਂ ਅੱਜ ਹੈ ਤੇ ਬਿਮਾਰੀ ਭਾਵੇਂ ਆਉਣ ਵਾਲੇ ਸਮੇਂ 'ਚ ਹੈ ਜਾਂ ਪਿਛਲੇ ਸਮੇਂ ਤੋਂ ਹੈ, ਬਸ ਇੱਕ ਹੀ ਗੱਲ ਕਹਿਣੀ ਕਿ ਮੇਰਾ ਚੰਗਾ ਕਰਨ ਵਾਲਾ ਯਿਸੂ ਜਿੰਦਾ ਹੈ। ਹਾਲੇਲੂਇਆ। ਕਦੇ ਇਹ ਨਹੀਂ ਕਹਿਣਾ ਕਿ ਮੈਂ ਚੰਗੀ ਨਹੀਂ ਹੋ ਸਕਦੀ, ਮੈਂ ਚੰਗਾ ਨਹੀਂ ਹੋ ਸਕਦਾ। ਕਦੇ ਵੀ ਇਹ ਇਹ ਗੱਲ ਕਹਿਣੀ ਮਨਾ ਹੈ। ਬੋਲੋ, ਜਿਹੜੇ ਪ੍ਰਭੂ ਵਿੱਚ ਹੈ ਉਹਨਾਂ ਨੂੰ ਇਹ ਗੱਲ ਕਹਿਣੀ, ਬੋਲੋ ਕੀ ਹੈ? ਮਨਾ। ਕਿਹੜੀ ਗੱਲ ਕਹਿਣੀ ਮਨਾ ਹੈ? ਕਿ ਮੈਂ ਕਦੇ ਨਹੀਂ ਚੰਗਾ ਹੋ ਸਕਦਾ। ਹਾਲੇਲੂਇਆ। ਇਹ ਗੱਲ ਕਹਿਣੀ ਕੀ ਹੈ? ਮਨਾ। ਤੁਸੀਂ ਕਹਿਣਾ, ਯਿਸੂ ਦੇ ਮਾਰ ਖਾਣ ਤੋਂ ਮੈਂ ਕੀ ਹੋ ਗਿਆ? ਬੋਲੋ, ਯਿਸੂ ਮਸੀਹ ਦੇ ਮਾਰ ਖਾਣ ਤੋਂ ਮੈਂ ਚੰਗਾ ਹੋ ਚੁੱਕਾ ਹਾਂ। ਆਪਣੇ ਮੂੰਹ ਤੋਂ ਘੋਸ਼ਣਾ ਕਰਨੀ ਆਪਣੀ ਚੰਗਿਆਈ ਦੀ। ਆਪਣੀ ਚੰਗਿਆਈ ਦੇ ਲਈ ਯਿਸੂ ਦੇ ਨਾਮ ਦੇ ਵਿੱਚ ਬੋਲਦੇ ਰਹਿਣਾ ਹੈ। ਕੀ ਕਰਦੇ ਰਹਿਣਾ? ਬੋਲੋ। ਤੇ ਜੋ ਕੁਝ ਤੁਸੀਂ ਬੋਲੋਗੇ, ਉਹ ਕੁਝ ਤੁਹਾਡੀ ਜ਼ਿੰਦਗੀ ਵਿੱਚ ਹੋ ਜਾਣਾ। ਉਹ ਕੁਝ ਇੱਕ ਸੌ ਸੱਤ ਨੰਬਰ ਜ਼ਬੂਰ ਦੇ ਵੀਹ ਵਿੱਚ ਵੀਹ ਵਚਨ 'ਚ ਲਿਖਿਆ, ਉਹ ਆਪਣਾ ਵਚਨ ਘੱਲ ਕੇ ਚੰਗਾ ਕਰਦਾ ਤੇ ਲੋਕਾਂ ਨੂੰ ਤਬਾਹੀ ਤੋਂ ਬਚਾਉਂਦਾ ਹੈ। ਵਚਨ ਘੱਲ ਕੇ ਚੰਗਾ ਕਰਦਾ ਤੇ ਤਬਾਹੀ ਤੋਂ ਕੀ ਕਰਦਾ? ਬਚਾਉਂਦਾ ਹੈ। ਜਦੋਂ ਅਸੀਂ ਮਰਕਸ ਦੀ ਇੰਜੀਲ ਪੜ੍ਹਦੇ ਹਾਂ, ਉਸ ਜਗ੍ਹਾ ਤੇ ਜੈਰਸ ਨਾਮ ਦਾ ਇੱਕ ਸਰਦਾਰ ਹੈ। ਉਹ ਪ੍ਰਭੂ ਦੇ ਕੋਲੇ ਆਇਆ ਔਰ ਪ੍ਰਭੂ ਦੇ ਅੱਗੇ ਉਹ ਬੇਨਤੀ ਕਰ ਰਿਹਾ, ਕਹਿੰਦਾ, ਪ੍ਰਭੂ, ਮੇਰੀ ਬਾਰਾਂ ਸਾਲ ਦੀ ਬੱਚੀ ਹੈ ਔਰ ਉਹ ਬਿਮਾਰ ਹੈ ਔਰ ਬਿਮਾਰੀ ਇੰਨੀ ਖਤਰਨਾਕ ਹੈ ਕਿ ਉਹ ਮਰਨਾਊ ਹੈ। ਉਹ ਕੀ ਹੈ?
ਤੇ ਮੇਰੀ ਬੇਟੀ ਨੂੰ ਜਾ ਕੇ ਚੰਗਾ ਕਰ ਦੇ, ਮੇਰੀ ਬੇਟੀ ਨੂੰ ਜਾ ਕੇ ਕੀ ਕਰ ਦੇ? ਲਿਖਿਆ, ਚਲੋ ਸਰਦਾਰ ਪ੍ਰਭੂ ਨਾਲ ਜੇ ਗੱਲਾਂ ਹੀ ਕਰ ਰਿਹਾ ਸੀ ਤੇ ਸਰਦਾਰ ਦੇ ਘਰੋਂ, ਜੈਰਸ ਦੇ ਘਰੋਂ ਕੁਝ ਲੋਕ ਆਏ ਔਰ ਉਹਨਾਂ ਨੇ ਸਰਦਾਰ ਨੂੰ ਇਹ ਮੈਸੇਜ ਦਿੱਤਾ, ਕਹਿੰਦੇ ਤੇਰੀ ਬੇਟੀ ਮਰ ਗਈ ਆ, ਗੁਰੂ ਨੂੰ ਖੇਚਲ ਨਾ ਦੇ। ਤੇਰੀ ਬੇਟੀ ਗੁਰੂ ਨੂੰ ਖੇਚਲ। ਕਿਹੜੇ ਸ਼ਬਦ ਬੋਲ ਰਹੇ ਹੋ? ਮੌਤ ਵਾਲੇ, ਵੀ ਹੁਣ ਗੁਰੂ ਨੂੰ ਘਰੇ ਜਾਣ ਦੀ ਕੋਈ ਜ਼ਰੂਰਤ ਆ। ਪਰ ਪਤਾ ਜੈਰਸ ਦੇ ਮੂੰਹ ਚੋਂ ਮੌਤ ਵਾਲੇ ਸ਼ਬਦ ਨਹੀਂ ਨਿਕਲੇ ਆਪਣੀ ਬੇਟੀ ਦੇ ਲਈ, ਪਰ ਜਿਹੜੇ ਉਹਦੇ ਘਰੋਂ ਆਏ ਆ, ਉਹਦੇ ਰਿਸ਼ਤੇਦਾਰ ਹੋ ਸਕਦੇ ਆ, ਉਹਦੇ ਆਂਢੀ ਗੁਆਂਢੀ ਹੋ ਸਕਦੇ, ਉਹਦੀ ਜਾਣ ਪਹਿਚਾਣ ਵਾਲੇ ਹੋ ਸਕਦੇ ਆ, ਉਹਨਾਂ ਦੇ ਮੂੰਹ ਚੋਂ ਇਹ ਸ਼ਬਦ ਨਿਕਲੇ ਕਿ ਤੇਰੀ ਬੇਟੀ ਮਰ ਗਈ ਹੈ। ਪਰ ਬਾਈਬਲ 'ਚ ਲਿਖਿਆ ਯਿਸੂ ਮਸੀਹ ਨੇ ਮੌਤ ਵਾਲੇ ਸ਼ਬਦਾਂ ਦੀ ਪਰਵਾਹ ਨਹੀਂ ਕੀਤੀ। ਜੈਰਸ ਨੂੰ ਕਿਹਾ, ਡਰ ਨਾ, ਕੇਵਲ ਵਿਸ਼ਵਾਸ ਕਰ, ਤੇਰੀ ਬੇਟੀ ਮਰੀ ਨਹੀਂ, ਉਹ ਸੁੱਤੀ ਪਈ ਹੈ। ਹਾਲੇਲੂਇਆ। ਤੇਰੀ ਬੇਟੀ ਮਰੀ ਨਹੀਂ, ਕੀ ਹੋਈ ਪਈ ਹੈ? ਸੁੱਤੀ ਪਈ ਹੈ। ਪ੍ਰਭੂ ਉਹਦੇ ਘਰ ਵਿੱਚ ਗਿਆ ਔਰ ਉੱਥੇ ਬਾਈਬਲ 'ਚ ਲਿਖਿਆ ਲੋਕੀ ਰੌਲਾ ਪਾ ਰਹੇ ਆ, ਕੁਝ ਲੋਕ ਰੋ ਰਹੇ ਆ। ਯਿਸੂ ਮਸੀਹ ਨੇ ਕਿਹਾ, ਤੁਸੀਂ ਰੌਲਾ ਕਾਹਤੋਂ ਪਾਉਂਦੇ ਆ? ਕੁੜੀ ਮਰੀ ਨਹੀਂ, ਜਿਉਂਦੀ। ਉੱਥੇ ਯਿਸੂ ਮਸੀਹ ਨੇ ਤਿੰਨ ਚੇਲਿਆਂ ਨੂੰ ਲਿਆ, ਕੁੜੀ ਦੇ ਮੰਮੀ ਪਾਪਾ ਨੂੰ ਅੰਦਰ ਲਿਆ, ਕਮਰੇ ਜਾ ਕੇ ਤਲੀਥਾ ਕੁਮੀ, ਹੇ ਕੰਨਿਆ, ਮੈਂ ਤੈਨੂੰ ਆਖਦਾ ਹਾਂ ਉੱਠ, ਤੇ ਮੁਰਦਾ ਕੁੜੀ ਜਿੰਦਾ ਹੋ ਗਈ। ਹਾਲੇਲੂਇਆ। ਮੁਰਦਾ ਕੁੜੀ ਕੀ ਹੋ ਗਈ? ਜਿੰਦਾ ਹੋ ਗਈ, ਕਿਉਂਕਿ ਯਿਸੂ ਮਸੀਹ ਖੁਦ ਜਿੰਦਾ ਪਰਮੇਸ਼ਵਰ। ਕਿਹੜਾ ਪਰਮੇਸ਼ਵਰ ਹੈ? ਬੋਲੋ, ਕਿਹੜਾ ਪਰਮੇਸ਼ਵਰ ਹੈ? ਅੱਜ ਜੈਰਸ ਨੇ ਆਪਣੀ ਬੇਟੀ ਬਾਰੇ ਮੁਰਦਾ ਸ਼ਬਦ ਨਹੀਂ ਬੋਲੇ, ਪਰ ਉਹਦੇ ਜਾਣ ਪਹਿਚਾਣ ਜਿਹੜੇ ਲੋਕ ਸੀ ਉਹ ਸ਼ਬਦ ਬੋਲ ਰਹੇ ਸੀ। ਅੱਜ ਤੁਸੀਂ ਵੀ ਇਸ ਗੱਲ ਦੀ ਪਰਵਾਹ ਨਹੀਂ ਕਰਨੀ ਕਿ ਲੋਕ ਤੁਹਾਡੇ ਬਾਰੇ ਕੀ ਬੋਲਦੇ ਆ। ਕਈ ਵਾਰੀ ਆਪਾਂ ਨੂੰ ਇਹ ਬੜੀ ਟੈਨਸ਼ਨ ਹੁੰਦੀ, ਫਲਾਨਾ ਮੈਨੂੰ ਆਹ ਕਹਿੰਦਾ, ਢਿਮਕੜਾ ਮੈਨੂੰ ਆਹ ਕਹਿੰਦਾ, ਉਹ ਮੇਰੇ ਬਾਰੇ ਆਹ ਸੋਚਦਾ, ਉਹ ਮੇਰੇ ਬਾਰੇ ਐ ਗੱਲਾਂ ਕਰਦਾ। ਕਿਸੇ ਦੀ ਵੀ ਪਰਵਾਹ, ਬੋਲੋ, ਕੋਈ ਤੁਹਾਡੇ ਬਾਰੇ ਕੀ ਸੋਚਦਾ ਇਸ ਗੱਲ ਦੀ ਪਰਵਾਹ ਨਹੀਂ ਕਰਨੀ। ਕੋਈ ਤੁਹਾਡੇ ਬਾਰੇ ਕੀ ਬੋਲਦਾ ਇਸ ਗੱਲ ਦੀ ਵੀ ਪਰਵਾਹ, ਕੋਈ ਤੁਹਾਡੇ ਬਾਰੇ, ਤੁਹਾਡੇ ਪਰਿਵਾਰ ਦੇ ਬਾਰੇ, ਤੁਹਾਡੇ ਹਾਲਾਤਾਂ ਦੇ ਬਾਰੇ, ਬਸ ਇਹ ਨਹੀਂ ਬਚਦੇ, ਬਸ ਇਹਨਾਂ ਦਾ ਬੇੜਾ ਡੁੱਬਿਆ ਹੀ ਹੈ, ਬਸ ਇਹਨਾਂ ਦੀ ਕਹਾਣੀ ਖਤਮ ਹੈ। ਜਦ ਲੋਕ ਇਹ ਗੱਲ ਬੋਲਦੇ ਨਾ, ਬਸ ਇਹਨਾਂ ਡਿੱਗ ਪਏ ਆ, ਇਹਨਾਂ ਦਾ ਬੇੜਾ ਬਹਿ ਗਿਆ ਏ, ਇਹ ਨਹੀਂ ਹੁਣ ਤਰ ਸਕਦੇ, ਇਹ ਨਹੀਂ ਬਚ ਸਕਦੇ। ਤੇ ਉਦੋਂ ਇਹ ਗੱਲ ਯਿਸੂ ਮਸੀਹ ਪਤਾ ਕੀ ਬੋਲਦਾ? ਕਹਿੰਦਾ ਮੈਂ ਬਚਾਉਣ ਵਾਲਾ ਤੁਹਾਡੇ ਨਾਲ ਹਾਂ, ਮੈਂ ਤੈਨੂੰ ਬਚਾਵਾਂਗਾ, ਮੈਂ ਤੈਨੂੰ ਛੁਡਾਵਾਂਗਾ, ਮੈਂ ਤੈਨੂੰ ਫਤਿਹਮੰਦ ਸੱਜੇ ਹੱਥ ਦੇ ਨਾਲ ਸੰਭਾਲਾਂਗਾ। ਹਾਲੇਲੂਇਆ। ਜ਼ੋਰ ਨਾਲ ਬੋਲੋ ਹਾਲੇਲੂਇਆ। ਅਸੀਂ ਇਹ ਨਹੀਂ ਪਰਵਾਹ ਕਰਨੀ ਕਿ ਲੋਕ ਸਾਡੇ ਬਾਰੇ ਕੀ ਬੋਲਦੇ ਆ। ਅਸੀਂ ਇਸ ਗੱਲ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਨਾ ਕਿ ਸਾਡਾ ਖੁਦਾ ਸਾਡੇ ਬਾਰੇ ਕੀ ਬੋਲਦਾ।
ਹਾਲੇਲੂਇਆ। ਤੁਹਾਡਾ ਤੇ ਮੇਰਾ ਪਰਮੇਸ਼ਰ ਤੁਹਾਡੇ ਤੇ ਮੇਰੇ ਬਾਰੇ ਹਮੇਸ਼ਾ ਵਧੀਆ ਹੀ ਬੋਲਦਾ ਹੈ। ਉਹ ਤੁਹਾਡੇ ਤੇ ਮੇਰੇ ਬਾਰੇ ਹਮੇਸ਼ਾ ਕੀ ਬੋਲਦਾ? ਬੋਲੋ। ਤੇ ਉੱਥੇ ਜਿਹੜੇ ਰੌਲਾ ਰੌਲਾ ਪਾਉਣ ਵਾਲੇ ਸੀ, ਜਿਹੜੇ ਰੋਣ ਵਾਲੇ ਸੀ, ਜਦੋਂ ਬੇਟੀ ਜਿੰਦਾ ਹੋ ਗਈ, ਉਹਨਾਂ ਦੇ ਸ਼ਬਦ ਵੀ ਚੇਂਜ ਹੋ ਗਏ। ਸ਼ਬਦ ਬੋਲੋ, ਸ਼ਬਦ ਜਿਹੜੇ ਅੱਜ ਤੁਹਾਡੇ ਵੱਲੋਂ ਸਕੀਮਾਂ ਬਣ ਦਿੰਦੇ ਨਾ, ਕਿਵੇਂ ਕਿਵੇਂ ਫੇਲ ਹੋ ਜਾਣ, ਜਾਦੂ ਕਰ ਦੋ, ਟੂਣਾ ਕਰ ਦੋ, ਆਹ ਕਰ ਦੋ, ਜੋ ਕਰ ਦੋ, ਜਿਹੜੇ ਤੁਸੀਂ ਸਫਲ ਹੋ ਗਏ ਨਾ, ਉਹਨਾਂ ਨੂੰ ਮਜਬੂਰੀ ਨਾਲ ਤੁਹਾਨੂੰ ਵਧਾਈ ਦੇਣੀ ਪੈਣੀ ਫਿਰ। ਬੋਲੋ, ਵਧਾਈ ਦੇਣੀ ਪੈਣੀ। ਭਾਜੀ ਵਧਾਈਆਂ ਫਿਰ। ਮੈਨੂੰ ਲੱਗਦਾ ਹੁੰਦਾ ਸੀ ਗੱਲ ਬਣ ਹੀ ਜਾਣੀ ਹੈ। ਗੱਲ ਬੋਲੋ, ਮੈਨੂੰ ਲੱਗਦਾ ਹੁੰਦਾ ਸੀ ਗੱਲ ਹਾਂ, ਤੇ ਆਪਾਂ ਨੂੰ ਪਰਨ ਹਾਂ ਪਤਾ ਹੀ ਸਾਨੂੰ ਵੀ ਗੱਲ ਬਣ ਹੀ ਜਾਣੀ ਹੈ ਤਾਂ। ਹਾਲੇਲੂਇਆ। ਕਿਉਂਕਿ ਖੁਦਾ ਇਸੇ ਗੱਲ ਦੇ ਲਈ ਉਹ ਤੁਹਾਡੇ ਤੇ ਮੇਰੇ ਨਾਲ ਖੜਾ ਹੋ ਜਾਂਦਾ। ਹਾਲੇਲੂਇਆ। ਉਹ ਤੁਹਾਨੂੰ ਤੇ ਮੈਨੂੰ ਕਦੇ ਵੀ ਸ਼ਰਮਿੰਦਾ ਹੋਣ, ਬੋਲੋ, ਤੁਹਾਨੂੰ ਤੇ ਮੈਨੂੰ ਕਦੇ ਵੀ ਸ਼ਰਮਿੰਦਾ ਹੋਣ, ਉਹ ਤੁਹਾਨੂੰ ਤੇ ਮੈਨੂੰ ਮਾਂ ਦੇ ਨਾਲੋਂ, ਪਿਤਾ ਦੇ ਨਾਲੋਂ, ਭੈਣ ਭਰਾਵਾਂ, ਦੋਸਤਾਂ, ਮਿੱਤਰਾਂ ਦੇ ਨਾਲੋਂ ਵੱਧ ਕੇ ਪਿਆਰ ਕਰਨ ਵਾਲਾ ਪਰਮੇਸ਼ਰ। ਹਾਲੇਲੂਇਆ। ਜਦੋਂ ਅਸੀਂ ਅਯੂਬ ਦੀ ਸਿਚੁਏਸ਼ਨ ਦੇ ਵੱਲ ਦੇਖਦੇ ਹਾਂ, ਪੂਰਬ ਤੇ ਜਿਹੜਾ ਸਭ ਤੋਂ ਅਮੀਰ ਬੰਦਾ ਕੰਗਾਲ ਹੋ ਗਿਆ, ਪ੍ਰਾਪਰਟੀ ਖਤਮ, ਦਸ ਬੱਚਿਆਂ ਦੀ ਇੱਕੇ ਟਾਈਮ ਡੈਥ ਹੋ ਗਈ, ਕੀ ਹਾਲਾਤ ਬਣ ਗਏ ਉਹਦੇ। ਇੱਥੋਂ ਤੱਕ ਉਹਦੀ ਪਤਨੀ ਵੀ ਕਹਿੰਦੀ, ਬਸ ਰੱਬ ਨੂੰ ਫਟਕਾਰ ਤੇ ਮਰ ਜਾ, ਹਜੇ ਵੀ ਤੂੰ ਰੱਬ ਰੱਬ ਕਰਦਾ। ਤੁਹਾਨੂੰ ਪਤਾ ਉਹਨੇ ਆਪਣੇ ਮੂੰਹ ਤੋਂ ਕਦੇ ਵੀ ਨੈਗੇਟਿਵ ਸ਼ਬਦ ਬੋਲਿਆ ਹੈ? ਅਯੂਬ ਨੇ ਕਦੇ ਨਹੀਂ ਕਿਹਾ ਕਿ ਮੇਰੇ ਪੱਲੇ ਕੱਖ ਨਹੀਂ ਰਿਹਾ, ਮੇਰਾ ਜੀਣ ਦਾ ਹੁਣ ਕੋਈ ਵੀ ਮਕਸਦ ਨਹੀਂ ਹੈ, ਮੈਂ ਜੀ ਕੇ ਕੀ ਕਰਨਾ, ਮੇਰਾ ਕੋਈ ਮਕਸਦ ਨਹੀਂ ਜੀਣ ਦਾ, ਮੇਰੇ ਪੱਲੇ ਕੱਖ ਨਹੀਂ ਰਿਹਾ, ਸਭ ਕੁਝ ਖਤਮ ਹੋ ਗਿਆ। ਅਯੂਬ ਦੀ ਐਡੀ ਮਾੜੀ ਸਥਿਤੀ ਦੇ ਵਿੱਚ ਵੀ ਉਹਨੇ ਨਾ ਤਾਂ ਇਹ ਕਿਹਾ ਮੇਰੇ ਪੱਲੇ ਕੱਖ ਨਹੀਂ ਰਿਹਾ, ਨਾ ਉਹਨੇ ਕਿਹਾ ਮੇਰੇ ਜੀਵਨ ਦਾ ਕੋਈ ਮਕਸਦ ਨਹੀਂ ਹੈ, ਮੇਰੇ ਜਿਉਣ ਦਾ ਕੋਈ ਵੀ ਮਕਸਦ ਨਹੀਂ ਹੈ, ਪੱਲੇ ਕੱਖ ਨਹੀਂ ਰਿਹਾ, ਮੇਰੇ ਪੱਲੇ ਕੁਛ ਨਹੀਂ ਬਚਿਆ। ਉਹਨੇ ਇਹ ਸਭ ਕੁਛ ਵੀ ਗੱਲਾਂ ਨਹੀਂ ਆਖੀਆਂ, ਬਲਕਿ ਅਯੂਬ ਨੇ ਆਪਣੀ ਕਿਤਾਬ ਦੇ ਵਿੱਚ ਉੱਨੀ ਦੇ ਪੱਚੀ ਚ ਕਿਹਾ, ਮੇਰਾ ਛੁਟਕਾਰਾ ਦੇਣ ਵਾਲਾ ਜਿਉਂਦਾ ਏ, ਮੇਰੇ ਹਾਲਾਤਾਂ ਨੂੰ ਬਦਲਣ ਵਾਲਾ ਜਿਉਂਦਾ ਏ। ਹਾਲੇਲੂਇਆ। ਮੇਰੇ ਦੁਬਾਰਾ ਸਿਚੁਏਸ਼ਨ ਨੂੰ ਚੇਂਜ ਕਰਨ ਵਾਲਾ ਜਿਉਂਦਾ ਏ। ਤੇ ਅਯੂਬ ਦੀ ਕਿਤਾਬ ਉਹਦਾ ਲਾਸਟ ਦਾ ਪੜ੍ਹ ਲਓ, ਪਰਮੇਸ਼ਰ ਨੇ ਸਭ ਕੁਝ ਦੁੱਗਣਾ ਕਰ ਦਿੱਤਾ। ਸਭ ਕੁਝ ਕੀ ਕਰ ਦਿੱਤਾ? ਉਹ ਕਿਉਂ ਅਯੂਬ ਦਾ ਸਭ ਕੁਝ ਦੁੱਗਣਾ ਹੋਇਆ? ਕਿਉਂਕਿ ਆਪਣੇ ਮੂੰਹ ਤੋਂ ਉਹ ਪਰਮੇਸ਼ਰ ਦੇ ਕਲਾਮ ਨੂੰ ਬੋਲਦਾ ਰਿਹਾ, ਉਹ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਬੋਲਦਾ ਰਿਹਾ। ਹਾਲੇਲੂਇਆ। ਅੱਜ ਪ੍ਰਭੂ ਦੇ ਲੋਕੋ, ਅੱਜ ਤੁਸੀਂ ਆਪਣੇ ਜੀਵਨ ਦੇ ਉੱਤੇ ਧਿਆਨ ਕਰੋ, ਅੱਜ ਆਪਣੇ ਪਰਿਵਾਰ ਦੇ ਉੱਤੇ ਧਿਆਨ ਕਰੋ। ਕੀ ਸਿਚੁਏਸ਼ਨ ਹੈ, ਕਿਹੜੀ ਚੀਜ਼ ਤੁਹਾਨੂੰ ਡਿਸਟਰਬ ਕਰਦੀ ਹੈ, ਕਿਹੜੀ ਚੀਜ਼ ਤੁਹਾਡੇ ਤੇ ਦਬਾਅ ਪਾਉਂਦੀ ਹੈ, ਕਿਹੜੀ ਬਿਮਾਰੀ ਤੁਹਾਡੇ ਤੇ ਹੈਵੀ ਹੁੰਦੀ ਹੈ, ਕਿਹੜੀ ਐਸੀ ਚੀਜ਼ ਹੈ ਤੁਸੀਂ ਬੋਲੋ, ਮੇਰਾ ਖੁਦਾ ਸਭ ਕੁਝ ਠੀਕ ਕਰੇਗਾ। ਮੇਰਾ ਪਰਮੇਸ਼ਰ ਮੈਨੂੰ ਜਿੱਤ ਦੇਵੇਗਾ। ਮੇਰਾ ਪਰਮੇਸ਼ਰ ਸ਼ਰਮਿੰਦਗੀ ਨੂੰ ਸ਼ਰਮਿੰਦਾ ਕਰੇਗਾ। ਆਪਣੀ ਜਗ੍ਹਾ ਤੇ ਖੜੇ ਹੋ ਜਾਓ ਸਭ ਜਣੇ। ਇਸ ਸਮੇਂ ਯਾਦ ਕਰੋ, ਕਿਹੜੀ ਕਿਹੜੀ ਚੀਜ਼ ਤੁਹਾਨੂੰ ਪਰੇਸ਼ਾਨ ਕਰਦੀ ਹੈ। ਉਹ ਤੁਹਾਡਾ ਪਰਸਨਲ ਲਾਈਫ ਦਾ ਕੋਈ ਮੈਟਰ ਹੋ ਸਕਦਾ ਹੈ। ਆਪਣੇ ਹੱਥਾਂ ਨੂੰ ਉਠਾਓ ਸਭ ਜਣੇ। ਪਰਸਨਲ ਲਾਈਫ ਦਾ ਕੋਈ ਮੈਟਰ ਹੋ ਸਕਦਾ ਹੈ, ਤੁਹਾਡਾ ਕੋਈ ਫੈਮਿਲੀ ਮੈਟਰ ਹੋ ਸਕਦਾ ਹੈ। ਅਯੂਬ ਤੋਂ ਗੱਲ ਸਿੱਖ ਲਵੋ। ਉਹ ਡਰਿਆ ਨਹੀਂ, ਉਹ ਘਬਰਾਇਆ ਨਹੀਂ, ਉਹਨੇ ਹਾਲਾਤਾਂ ਦੇ ਹਿਸਾਬ ਨਾਲ ਬੋਲਣਾ ਸ਼ੁਰੂ ਨਹੀਂ ਕੀਤਾ। ਜਿਵੇਂ ਉਹਦੀ ਪਤਨੀ ਚਾਹੁੰਦੀ ਸੀ ਕਿ ਬੋਲ ਫਟਕਾਰ ਰੱਬ ਨੂੰ, ਰੱਬ ਦੇ ਉੱਤੇ ਫਟਕਾਰ ਪਾ, ਰੱਬ ਨੂੰ ਤਾਨੇ ਮਾਰ, ਰੱਬ ਨੂੰ ਮਿਹਣੇ ਮਾਰ, ਰੱਬ ਨੂੰ ਛੱਡ ਦੇ, ਪਰ ਉਹਨੇ ਇਹੋ ਜਿਹੀ ਕੋਈ ਵੀ ਗੱਲ ਫੋਲੋ ਨਹੀਂ ਕੀਤੀ। ਬੇਸ਼ੱਕ ਬੇਸ਼ੱਕ ਅਯੂਬ ਦੇ ਅੱਗੇ ਸਿਚੁਏਸ਼ਨ ਬਹੁਤ ਬੁਰੀ ਸੀ, ਹਾਲਾਤ ਬਹੁਤ ਖਤਰਨਾਕ ਬਣੇ ਪਏ ਸੀ, ਪਰ ਅਯੂਬ ਇਹ ਬੋਲਦਾ ਰਿਹਾ, ਮੇਰਾ ਛੁਟਕਾਰਾ ਦੇਣ ਵਾਲਾ ਜਿਉਂਦਾ ਹੈ, ਮੇਰਾ ਛੁਟਕਾਰਾ ਦੇਣ ਵਾਲਾ ਜਿਉਂਦਾ ਹੈ। ਅੱਜ ਆਪਣੇ ਮੂੰਹ ਤੋਂ ਬੋਲੋ, ਮੈਨੂੰ ਚੰਗਾ ਕਰਨ ਵਾਲਾ ਯਿਸੂ ਜਿਉਂਦਾ ਹੈ, ਮੇਰੇ ਹਾਲਾਤਾਂ ਨੂੰ ਬਦਲਣ ਵਾਲਾ ਜਿਉਂਦਾ ਹੈ, ਮੇਰੇ ਬੱਚਿਆਂ ਨੂੰ ਬਦਲਣ ਵਾਲਾ ਜਿਉਂਦਾ ਹੈ, ਮੇਰੇ ਘਾਟੇ ਨੂੰ ਵਾਧੇ ਵਿੱਚ ਬਦਲਣ ਵਾਲਾ ਯਿਸੂ ਜਿਉਂਦਾ ਹੈ, ਮੇਰੀ ਉਦਾਸੀ ਨੂੰ ਆਨੰਦ ਵਿੱਚ ਬਦਲਣ ਵਾਲਾ ਯਿਸੂ ਜਿਉਂਦਾ ਹੈ। ਆਪਣਾ ਮੂੰਹ ਖੋਲੋ ਔਰ ਬੋਲਣਾ ਸ਼ੁਰੂ ਕਰੋ, ਮੇਰੀ ਸ਼ਰਮਿੰਦਗੀ ਨੂੰ ਖਤਮ ਕਰਨ ਵਾਲਾ ਯਿਸੂ ਜਿਉਂਦਾ ਹੈ, ਮੇਰੇ ਤਾਨਿਆਂ ਨੂੰ ਖਤਮ ਕਰਨ ਵਾਲਾ ਯਿਸੂ ਜਿਉਂਦਾ ਹੈ, ਮੇਰੇ ਹੰਝੂਆਂ ਨੂੰ ਪੂੰਝਣ ਵਾਲਾ ਯਿਸੂ ਜਿਉਂਦਾ ਹੈ। ਮੈਂ ਚਾਹੁੰਦਾ ਆਪਣੇ ਮੂੰਹ ਨੂੰ ਖੋਲੋ ਔਰ ਪ੍ਰਭੂ ਦੇ ਹਜ਼ੂਰੀ ਦੇ ਵਿੱਚ ਆਪਣੇ ਮੂੰਹ ਨੂੰ ਖੋਲੋ ਔਰ ਬਰਕਤ ਵਾਲੇ ਸ਼ਬਦ ਬੋਲੋ ਆਪਣੇ ਆਪ ਦੇ ਲਈ, ਆਪਣੇ ਪਰਿਵਾਰ ਦੇ ਲਈ ਬਰਕਤ ਵਾਲੀਆਂ ਗੱਲਾਂ ਬੋਲੋ, ਸਫਲਤਾ ਵਾਲੀਆਂ, ਆਨੰਦ ਵਾਲੇ ਸ਼ਬਦ ਬੋਲੋ, ਆਨੰਦ ਵਾਲੇ ਵਚਨ ਬੋਲੋ, ਸਫਲਤਾ ਵਾਲੇ ਵਚਨ ਬੋਲੋ, ਚੰਗਿਆਈ ਵਾਲੇ ਵਚਨ ਬੋਲੋ, ਹਾਲਾਤਾਂ ਦੇ ਬਦਲਾਅ ਵਾਲੇ ਵਚਨ ਬੋਲੋ, ਤਰੱਕੀ ਵਾਲੇ ਵਚਨ ਬੋਲੋ। Lord Jesus, hallelujah. ਰੱਬਾ ਦਬਾ ਨਮਾ ਨਮਾ ਸ਼ੰਦਾ ਰਬਾ ਰਬਾ। ਆਪਣੇ ਹੱਥਾਂ ਨੂੰ ਉਠਾ ਕੇ ਬੋਲਣਾ ਸ਼ੁਰੂ ਕਰੋ ਕਲੀਸਿਆ। ਤੁਹਾਡਾ ਤੇ ਮੇਰਾ ਛੁਟਕਾਰਾ ਦੇਣ ਵਾਲਾ ਜਿਉਂਦਾ ਹੈ। ਉਹਨੇ ਅਯੂਬ ਨੂੰ ਸ਼ਰਮਿੰਦਾ ਨਹੀਂ ਹੋਣ ਦਿੱਤਾ, ਤਾਂ ਤੁਹਾਨੂੰ ਵੀ ਸ਼ਰਮਿੰਦਾ ਨਹੀਂ ਹੋਣ ਦੇਵੇਗਾ। ਉਹਨੇ ਯੋਸ਼ੂਆ ਨੂੰ ਸ਼ਰਮਿੰਦਾ ਹੋਣ ਨਹੀਂ ਦਿੱਤਾ, ਉਹ ਤੁਹਾਨੂੰ ਵੀ ਸ਼ਰਮਿੰਦਾ ਹੋਣ ਨਹੀਂ ਦੇਵੇਗਾ। ਉਹਨੇ ਬਾਰਾਂ ਸਾਲ ਦੀ ਰੋਗਣ ਨੂੰ ਸ਼ਰਮਿੰਦਾ ਹੋਣ ਨਹੀਂ ਦਿੱਤਾ, ਉਹ ਤੁਹਾਨੂੰ ਵੀ ਸ਼ਰਮਿੰਦਾ ਹੋਣ ਨਹੀਂ ਦੇਵੇਗਾ। ਹਾਲੇਲੂਇਆ। ਓ ਲਾਰਡ ਜੀਸਸ। ਰਿਬਾ ਬਦਾ ਰਬਾ ਲਬਾ ਲਬਾ ਰਬਾ ਲਬਾ ਰਬਾ ਰਬਾ ਰਬਾ। ਜਿਹੜੀ ਚੀਜ਼ ਤੁਹਾਡੇ ਤੇ ਪ੍ਰੈਸ਼ਰ ਬਣ ਕੇ ਖੜੀ ਹੋਈ ਹੈ, ਬੋਲੋ ਯਿਸੂ ਦੇ ਨਾਂ 'ਚ, ਗੰਦੀ ਸਪਿਰਿਟ ਛੱਡ ਕੇ ਜਾਏ। ਹਰ ਬੰਧਨ ਟੁੱਟੇਗਾ ਯਿਸੂ ਦੇ ਨਾਂ ਦੇ ਵਿੱਚ। ਹਰ ਸਿਚੁਏਸ਼ਨ ਚੇਂਜ ਹੋਵੇਗੀ। ਤੁਹਾਡੀ ਉਦਾਸੀ ਆਨੰਦ 'ਚ ਬਦਲ ਜਾਵੇਗੀ। ਹਰ ਲਾਈਫ ਦਾ ਫੇਲਿਅਰ ਖਤਮ ਹੋਵੇਗਾ। ਗਰੀਬੀ ਦੇ ਸ਼ਰਾਪ ਟੁੱਟਣਗੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਹਰ ਗਰੀਬੀ ਦਾ ਸ਼ਰਾਪ ਤੁਹਾਨੂੰ ਛੱਡ ਕੇ ਜਾਏਗਾ।
ਤੁਹਾਡੇ ਬੱਚੇ ਸਫਲ ਹੋਣਗੇ ਯਿਸੂ ਦੇ ਨਾਮ ਦੇ ਵਿੱਚ। ਹਰ ਚੀਜ਼ ਜਿਸ ਦੇ ਲਈ ਤੁਸੀਂ ਉਮੀਦ ਕਰਦੇ ਹੋ ਪ੍ਰਭੂ ਦੇ ਕੋਲੋਂ ਕਿ ਪ੍ਰਭੂ, ਮੈਂ ਵਿਸ਼ਵਾਸ ਕਰਦਾ ਤੂੰ ਮੇਰੀ ਜ਼ਿੰਦਗੀ 'ਚ ਇਹ ਕੰਮ ਕਰਨ ਜਾ ਰਿਹਾ, ਉਹ ਹੋਵੇਗਾ ਯਿਸੂ ਦੇ ਨਾਮ ਦੇ ਵਿੱਚ। ਬੋਲੋ, ਘੋਸ਼ਣਾ ਕਰੋ, ਮੇਰਾ ਯਿਸੂ ਆਪਣੇ ਵ- ਵਚਨ ਦੇ ਅਨੁਸਾਰ ਮੇਰੀ ਜ਼ਿੰਦਗੀ 'ਚ ਇਹ ਕੰਮ ਕਰੇਗਾ, ਇਹ ਚਮਤਕਾਰ ਕਰੇਗਾ, ਬਰਕਤ ਦੇਵੇਗਾ, ਆਪਣੇ ਵਾਅਦਿਆਂ ਨੂੰ ਪੂਰਾ ਕਰੇਗਾ। ਉਹ ਵਾਅਦਿਆਂ ਨੂੰ ਪੂਰਾ ਕਰਨ ਦੇ ਲਈ ਸ਼ਕਤੀਸ਼ਾਲੀ ਪਰਮੇਸ਼ਵਰ ਹੈ। ਰਬਾ ਦਾ ਬਲਾ ਬਲਾ ਬਰਾ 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 ਬਾ ਸ਼ੰਦਰ ਬੇ। Hallelujah Lord Jesus. ਰੱਬ ਦਾ ਸਭ ਦੇ ਗੈਰ ਭਾਸ਼ਾ ਪ੍ਰਾਰਥਨਾ ਕਰੋ, ਘੋਸ਼ਣਾ ਕਰੋ, ਮੇਰਾ ਛੁਟਕਾਰਾ ਦੇਣ ਵਾਲਾ ਜਿਉਂਦਾ ਹੈ, ਮੇਰਾ ਚੰਗਾ ਕਰਨ ਵਾਲਾ ਜਿਉਂਦਾ ਹੈ, ਮੇਰਾ ਬਚਾਉਣ ਵਾਲਾ ਜਿਉਂਦਾ ਹੈ, ਮੇਰੀ ਮੌਤ ਨੂੰ ਜੀਵਨ ਚ ਬਦਲਣ ਵਾਲਾ ਜਿਉਂਦਾ ਹੈ, ਬਿਮਾਰੀ ਨੂੰ ਸ਼ਿਫਾ ਚ ਬਦਲਣ ਵਾਲਾ ਜਿਉਂਦਾ ਹੈ, ਘਾਟਿਆਂ ਨੂੰ ਵਾਧਾ ਚ ਬਦਲਣ ਵਾਲਾ ਜਿਉਂਦਾ ਹੈ, ਉਦਾਸੀ ਨੂੰ ਆਨੰਦ ਚ ਬਦਲਣ ਵਾਲਾ ਜਿਉਂਦਾ ਹੈ, ਮੇਰੇ ਬੁਰੇ ਹਾਲਾਤਾਂ ਨੂੰ ਚੰਗੇ ਹਾਲਾਤਾਂ ਚ ਬਦਲਣ ਵਾਲਾ ਜਿਉਂਦਾ ਹੈ, ਸ਼ੈਤਾਨ ਨੂੰ ਸ਼ਰਮਿੰਦਾ ਕਰਨ ਵਾਲਾ ਜਿਉਂਦਾ ਹੈ, ਬਿਮਾਰੀ ਨੂੰ ਸ਼ਰਮਿੰਦਾ ਕਰਨ ਵਾਲਾ ਜਿਉਂਦਾ ਹੈ। ਹਾਲੇਲੂਇਆ। ਰਿਬਾ ਬਾ ਦਾ ਰਾ ਬਾ ਸ਼ੰਦਾਰੇ। Lord Jesus, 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 Jesus.